ਪੁੱਤ ਸਾਢੇ ਨੌ ਵਜੇ ਘਰੋਂ ਤਿਆਰ ਹੋ ਕੇ ਗਿਆ। ਆਂਦਾ, ਮੰਮੀ ਕੱਪੜੇ ਪ੍ਰੈਸ ਕਰਦੇ। ਮੈਂ ਕਿੱਥੇ ਜਾਣਾ? ਕਹਿੰਦਾ, ਬਾਬਾ ਜੀ ਦੇ ਚੱਲੇ ਆ, ਦੋ ਟਰਾਲੀਆਂ ਚੱਲੀਆਂ। ਮੈਂ ਕਿਹਦੇ ਨਾਲ ਜਾਣਾ? ਕਹਿੰਦਾ, ਦੋ ਟਰਾਲੀਆਂ ਮੰਮੀ ਚੱਲੀਆਂ, ਤੂੰ ਸ਼ਦੈਣ ਆ, ਮੈਨੂੰ ਜਾਣ ਨਹੀਂ ਦਿੰਦੀ, ਮੈਂ ਗੁਰੂ ਘਰ ਸੇਵਾ ਤੇ ਚੱਲਿਆ। ਕਿਹੋ ਜੀ ਸੇਵਾ ਮੇਰੇ ਬੱਚੇ ਦੀ।
ਫਿਰ ਤਾਂ ਵਰਤਿਆ ਕਦੋਂ?
ਹੁਣ ਉੱਥੋਂ ਮੈਨੂੰ ਫੋਨ ਆਇਆ ਸਾਢੇ ਤਿੰਨ ਵਜੇ। ਮੈਨੂੰ ਫੋਨ ਨਹੀਂ ਆਇਆ, ਕੋਈ ਬੰਦਾ ਆਇਆ, ਉਹਨੇ ਕਿਹਾ ਪ੍ਰੀਤ ਕਿੱਥੇ ਆ? ਮੈਂ ਕਿਹਾ ਪ੍ਰੀਤ ਲੰਗਰ ਲੈ ਕੇ ਗਿਆ ਵਾ। ਕਹਿੰਦਾ ਆ ਗੱਲ ਕਰ, ਉੱਥੋਂ ਫੋਨ ਆਉਣ ਡਿਆ ਗਗਨ ਦਾ।
ਹੂੰ
ਗਗਨ ਦਾ ਫੋਨ ਆਉਣ ਡਿਆ।
ਹੂੰ
ਗਗਨ ਨਾਲ ਮੈਂ ਗੱਲ ਕੀਤੀ, ਮੈਂ ਪ੍ਰੀਤ ਕਿ- ਗਗਨ ਕੀ ਗੱਲ ਵਾ?
ਹੂੰ
ਆਂਦਾ ਭਾਬੀ ਪ੍ਰੀਤ ਡਿੱਗ ਗਿਆ ਪਾਣੀ ਵਿੱਚ। ਪ੍ਰੀਤ ਨੂੰ ਸ- ਮੈਂ ਕਿਹਾ ਪ੍ਰੀਤ ਮੇਰਾ ਹੈਗਾ ਵਾ?
ਹੂੰ
ਕਹਿੰਦਾ ਹੈਗਾ ਵਾ, ਸਾਹ ਆਉਣ ਡਿਆ, ਅਸੀਂ ਹਸਪੀਟਲ ਲੈ ਕੇ ਜਾਣ ਡੇ ਆ।
ਹੂੰ
ਉਹਦੇ ਬਾਅਦ ਅੱਧੇ ਘੰਟੇ ਬਾਅਦ ਮੈਨੂੰ ਨਹੀਂ ਪਤਾ ਉੱਥੇ ਕੀ ਭਾਣਾ ਵਰਤਿਆ, ਮੈਂ ਨਾਲ ਨਹੀਂ ਸੀ, ਮੈਂ ਘਰ ਸੀ।
ਹੂੰ
ਮੈਨੂੰ ਦੱਸ ਕੇ ਕਿਹਾ ਮੈਂ ਲੰਗਰ ਤੇ ਚੱਲਿਆ।
ਲੋਕਾਂ
ਸਾਡੀ ਜਿੰਨੀ ਵੀ ਹੈਲਪ ਹੁੰਦੀ ਕਰੋ, ਅਸੀਂ ਬਹੁਤ ਗਰੀਬ ਆ।
ਤੇ ਇਹ ਬੱਚਾ ਕੀ ਕੰਮ ਕਰਦਾ ਸੀ?
ਬੱਚਾ ਵੇਲਾ ਹੀ, ਦਿਹਾੜੀਦਾਰ ਹੀ, ਕੋਈ ਅਨਪੜ੍ਹ ਬੱਚਾ ਹੀ, ਦਸ ਜਮਾਤਾਂ ਪੜ੍ਹਿਆ ਸੀ। ਸਾਡੇ ਘਰ ਬਹੁਤ ਗਰੀਬੀ, ਮੈਂ ਬੱਚੇ ਨਹੀਂ ਪੜ੍ਹਾ ਸਕਦੀ, ਮੈਂ ਕਿਸੇ ਦਾ ਕੰਮ ਕਰਕੇ ਆਪਣੇ ਬੱਚੇ ਪਾਲਦੀ।
ਸੁਣਿਆ ਇਹਨਾਂ ਦੇ ਪਿਤਾ ਜੀ ਦੀ ਵੀ ਡੈਥ ਹੋ ਚੁੱਕੀ।
ਪਿਤਾ ਦੀ ਡੇਢ ਸਾਲ ਦਾ ਬੱਚਾ ਸੀ ਜਦੋਂ ਦੀ ਡੈਥ ਹੋ ਗਈ। ਮੈਂ ਬੱਚਿਆਂ ਦੇ ਸਿਰ ਤੇ ਆਪਣੀ ਜ਼ਿੰਦਗੀ ਪਾਰ ਕੀਤੀ ਸਾਰੀ।
ਕੋਈ ਗੱਲਬਾਤ ਕਰਦਾ ਸੀ?
ਹਾਲ ਚਾਲ ਹੀ ਬਸ ਠੀਕ ਠਾਕ, ਵਧੀਆ।
ਫਿਰ ਉਹਦੀ ਮੌਤ ਬਾਰੇ ਤੁਹਾਨੂੰ ਕਦੋਂ ਪਤਾ ਲੱਗਾ, ਕਿਹਨੇ ਦੱਸਿਆ?
ਮੈਨੂੰ ਅਗਲੇ ਦਿਨ ਪਤਾ ਲੱਗਾ, ਜਿੱਦਣ ਹੋਇਆ ਉਦਣ ਸ਼ਾਮੀ ਪਈ, ਫਿਰ ਮੈਂ ਉਦਣ ਹੀ ਆ ਗਈ ਘਰੇ।
ਇਹ ਤੁਹਾਡੇ ਨਾਲੋਂ ਵੱਡਾ ਸੀਗਾ?
ਵੱਡੇ ਮੇਰੇ ਤੋਂ।
ਕੀ ਤੁਸੀਂ ਇਸ ਵੇਲੇ ਮੰਗ ਕਰਦੇ ਹੋ?
ਮੈਨੂੰ ਮੇਰਾ ਭਰਾ ਲਿਆ ਦੋ, ਮੇਰਾ ਪ੍ਰੀਤ ਭਾ ਲਿਆ ਦੋ, ਮੈਨੂੰ ਮੇਰਾ ਪ੍ਰੀਤ ਭਾ ਚਾਹੀਦਾ ਵਾ। ਮੈਂ ਉਹਨੇ ਰੱਖੜੀ ਬੰਨਣੀ, ਮੇਰਾ ਪ੍ਰੀਤ ਭਾ, ਮੇਰਾ ਪ੍ਰੀਤ ਭਾ ਚਾਹੀਦਾ ਮੈਨੂੰ ਬਸ ਅੰਕਲ, ਹੋਰ ਕੁਛ ਨਹੀਂ ਚਾਹੀਦਾ, ਮੇਰਾ ਪ੍ਰੀਤ ਵੀਰ।
ਛੇ ਤਰੀਕ ਛੇ ਤਰੀਕ ਨੂੰ ਭਾਜੀ ਗਏ ਸੀ ਸਾਡੇ ਪਿੰਡ ਦੇ ਤਿੰਨ ਟਰਾਲੀਆਂ ਰਸ।